ਲੁਧਿਆਣਾ ਦੇ ਥਾਣਾ ਮਾਡਲ ਟਾਊਨ ਪੁਲਿਸ ਨੇ ਮੋਗੇ ਦੇ ਰਹਿਣ ਵਾਲੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਇੱਕ ਟਰੈਵਲ ਏਜੰਟ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਹੈ। ਦੱਸਦੇ ਕਿ ਜਿਹੜਾ ਹੈ ਯੂਐਸਏ ਭੇਜਣ ਵਾਲੀ ਫੈਮਿਲੀ ਵਰਕ ਪਰਮਿਟ ਦਾ 90 ਲੱਖ ਰੁਪਏ ਮੰਗਿਆ ਸੀ ਅਤੇ ਫੈਮਿਲੀ ਨੇ 90 ਲੱਖ ਦੀ ਡੀਲ ਨੂੰ ਫਾਈਨਲ ਕਰਕੇ ਵਿਦੇਸ਼ ਜਾਣ ਦਾ ਰਾਹ ਦੇਖਿਆ। ਉਹਨਾਂ ਨੂੰ ਪਹਿਲਾਂ ਦੁਬਈ ਅਤੇ ਬਾਅਦ ਦੇ ਵਿੱਚ ਵੱਖ-ਵੱਖ ਰਸਤਿਆਂ ਦੇ ਰਾਹੀਂ ਗੱਡੀਆਂ ਦੇ ਵਿੱਚ ਟਰੈਵਲ ਕਰਾ ਕੇ ਡੋਂਕੀ ਦੇ ਜ਼ਰੀਏ ਮੈਕਸੀਕੋ ਭੇਜਿਆ ਗਿਆ। ਬਾਅਦ ਦੇ ਵਿੱਚ ਯੂਐਸਏ ਦਾ ਬਾਰਡਰ ਪਾਰ ਕਰਾਉਣ ਦੇ ਲਈ 50 ਲੱਖ ਦੀ ਮੰਗ ਕੀਤੀ ਗਈ। ਕਿਹਾ ਕਿ ਜੇਕਰ ਉਹ ਨਹੀਂ ਦੇਣਗੇ ਤਾਂ ਫਿਰ ਉਹ ਬਾਰਡਰ ਪਾਰ ਨਹੀਂ ਕਰਾਉਣਗੇ। 1 ਲੱਖ ਹੋਰ ਲੈਣ ਤੋਂ ਬਾਅਦ ਹੀ ਉਹਨਾਂ ਨੂੰ ਮੈਕਸੀਕੋ ਦਾ ਬਾਰਡਰ ਪਾਰ ਕਰਾ ਕੇ America ਭੇਜਿਆ ਗਿਆ, ਜਿੱਥੇ ਕਿ ਉਹਨਾਂ ਦੇ ਵਰਕ ਪਰਮਿਟ ਦੇ ਕੋਈ ਵੀ ਕਾਗਜ਼ ਨਹੀਂ ਲਗਾਏ ਗਏ ਅਤੇ ਜਿਹੜਾ ਹੈ ਉਹਨਾਂ ਕਿਹਾ ਕਿ ਜਿਸ ਤੋਂ ਬਾਅਦ America ਸਰਕਾਰ ਨੇ ਉਹਨਾਂ ਨੂੰ ਕੰਟਰੀ ਛੱਡਣ ਦੇ ਆਦੇਸ਼ ਦਿੱਤੇ ਅਤੇ ਉਹ ਆਪਣੇ ਵਤਨ ਵਾਪਸ ਪਰਤ ਆਏ।
ਗੱਲ ਇਹ ਹੈ ਜੀ, ਮੈਂ 2023 'ਚ ਵਿਦੇਸ਼ ਜਾਣ ਬਾਰੇ ਸੋਚਿਆ ਸੀ ਸ਼ੁਰੂ ਦੇ ਵਿੱਚ, ਸ਼ੁਰੂ ਸਾਲ ਦੇ ਸ਼ੁਰੂ 'ਚ, ਤੇ ਮਾਰਚ 2023 'ਚ ਮੇਰੀ ਦਲਜੀਤ ਨਾਮ ਉਰਫ ਡੌਨ ਏਜੰਟ ਨਾਲ ਮੁਲਾਕਾਤ ਹੋਈ ਤੇ ਉਹਦੇ ਨਾਲ ਬਹਿ ਕੇ ਸਾਰੀ ਗੱਲਬਾਤ ਹੋ ਗਈ ਵੀ ਵਰਕ ਵੀਜ਼ੇ ਤੇ ਭੇਜੂੰਗਾ ਮੈਂ ਤੇ ਮੇਰੇ ਦੋ ਬੱਚੇ ਤੇ ਵਾਈਫ। ਤੇ ਸਾਰੀ ਬਹਿ ਕੇ ਜਲੰਧਰ ਅਸੀਂ ਪਹਿਲੀ ਵਾਰ ਮਿਲੇ ਸੀ। ਉਸੇ ਪਹਿਲੇ ਦਿਨ ਹੀ ਮੈਂ ਉਹਨਾਂ ਨੂੰ ਪਾਸਪੋਰਟ ਫੜਾਇਆ ਸੀ ਆਪਦੇ ਚਾਰੇ ਪਾਸਪੋਰਟ, ਤੇ ਮੇਰੀ ਉਹਦੇ ਨਾਲ 90 ਲੱਖ 'ਚ ਕੁੱਲ ਡੀਲ ਡਨ ਹੋਈ ਸੀ ਵੀ 90 ਲੱਖ ਲਊਂਗਾ, ਰਾਹ 'ਚ ਪਹੁੰਚਾ ਕੇ ਜਦੋਂ ਉੱਥੇ ਏਅਰਪੋਰਟ ਤੇ ਪਹੁੰਚਾ ਦੂੰਗਾ। ਤੇ ਫਿਰ ਉਹ ਤੋਂ ਬਾਅਦ ਜੀ ਇੱਕ ਵਾਰੀ ਫੇਰ ਮੈਨੂੰ ਇਹਨੇ ਬੁਲਾਇਆ ਜਲੰਧਰ ਤੇ ਕਹਿੰਦਾ ਵੀ 5 ਲੱਖ ਵਧਾ ਯਾਰ, ਬਜਟ ਤੋਂ ਬਾਹਰ ਆ ਗੱਲ, ਵੀ ਮਹਿੰਗਾ ਹੋ ਗਿਆ ਕੰਮ।
ਅੱਛਾ ਜੀ।
ਤੇ ਮੈਂ ਇਹਨੂੰ ਜੀ ਮੰਨਿਆ ਨਹੀਂ, ਮੈਂ ਕਿਹਾ ਨਹੀਂ ਵੀ ਜਿਹੜੀ ਗੱਲ ਹੋ ਗਈ ਮੈਂ 90 'ਚ ਹੀ ਕਰਨਾ।
ਠੀਕ ਹੈ ਜੀ।
ਚਲੋ ਜੀ ਫਿਰ ਗੱਲ ਹੋ ਗਈ, ਫਿਰ ਸਾਡੀ ਗੱਲਬਾਤ ਫੋਨ ਤੇ ਹੋਣ ਲੱਗ ਗਈ, ਬਾਈ ਜੀ ਕਿੰਨਾ ਟਾਈਮ ਇਹ ਲਾਰੇ ਲੱਪੇ ਲਾਉਣ ਲੱਗ ਗਿਆ, ਯਾਰ ਇੱਥੇ ਕੰਮ ਨਹੀਂ ਚੱਲਦਾ ਪਿਆ, 2 ਦਿਨ ਠਹਿਰ, 4 ਦਿਨ ਠਹਿਰ, ਸਾਡਾ ਜਿਹੜਾ ਐਂਬੈਸਡਰ ਆ ਐਮਬੈਸੀ 'ਚ ਬਹਿੰਦਾ ਉਹ ਨਹੀਂ ਆਉਂਦਾ ਪਿਆ, ਬੰਦਾ ਛੁੱਟੀ ਤੇ ਆ, ਇੱਦਾਂ ਉੱਦਾਂ ਇੰਝ ਕਰਦਾ ਰਿਹਾ।
ਅੱਛਾ ਜੀ।
ਫਿਰ ਜੀ ਜੁਲਾਈ 'ਚ ਜਾ ਕੇ ਮੈਨੂੰ ਇਹਦਾ ਆਪਦਾ ਫੋਨ ਆਇਆ, ਯਾਰ ਇੱਥੇ ਤਾਂ ਹੱਲ ਨਹੀਂ ਹੁੰਦਾ ਪਿਆ ਤੇ ਆਪਣਾ ਬੰਦਾ ਦੁਬਈ 'ਚ ਵੀ ਬਹਿੰਦਾ, ਉੱਥੇ ਵੀ ਆਪਣੀ ਪੂਰੀ ਸੈਟਿੰਗ, ਆਪਾਂ ਉੱਥੋਂ ਤੇਰਾ ਕਰਾ ਦਿੰਦੇ ਹਾਂ ਵੀਜ਼ੇ ਦਾ ਹੱਲ।
ਠੀਕ ਹੈ ਜੀ।
ਤੇ ਫਿਰ ਅਸੀਂ 7 ਅਗਸਤ ਨੂੰ 2023 ਨੂੰ ਇਹਨੇ ਮੈਨੂੰ ਫੋਨ ਕੀਤਾ ਸਵੇਰੇ ਵੀ ਬੈਗ ਪੈਕ ਕਰ ਲਾ ਆਪਦੇ ਤੇ ਅੰਮ੍ਰਿਤਸਰ ਏਅਰਪੋਰਟ ਤੇ ਆ ਜਾ।
ਹਾਂਜੀ। ਠੀਕ ਹੈ ਜੀ।
ਜਿੱਥੇ ਮੈਂ ਜਾ ਕੇ ਉਹ ਇਹਦੇ ਕਹਿਣ ਮੁਤਾਬਕ ਜੀ ਮੈਂ ਤਿਆਰੀ ਕਰ ਲਈ ਤੇ ਚਾਅ ਹੁੰਦਾ ਹੀ ਆ, ਮੈਨੂੰ ਸ਼ੁਰੂ ਤੋਂ ਹੀ ਬਹੁਤ ਚਾਅ ਸੀਗਾ ਬਾਹਰ ਜਾਣ ਦਾ, ਤੇ ਮੈਂ ਖੁਸ਼ੀ ਖੁਸ਼ੀ ਬੈਗ ਪੈਕ ਕਰ ਲਏ ਤੇ ਅਸੀਂ ਅੰਮ੍ਰਿਤਸਰ ਏਅਰਪੋਰਟ ਦੇ ਬਾਹਰ ਇੱਕ ਢਾਬੇ ਤੇ ਰੁਕੇ ਹਾਂ।
ਠੀਕ ਹੈ ਜੀ।
ਜਿੱਥੇ
ਅੱਛਾ, ਕਿੰਨੇ ਕੁ ਪੈਸੇ ਉਦੋਂ ਦਿੱਤੇ ਸੀ ਜਿਹੜੇ ਪਹਿਲਾਂ ਦਿੱਤੇ?
ਨਹੀਂ ਜੀ, ਉਦੋਂ ਕੋਈ ਪੈਸਾ ਨਹੀਂ ਸੀ ਦਿੱਤਾ ਹਲੇ।
ਅੱਛਾ ਜੀ।
ਉਦੋਂ ਇਹਦਾ ਭਰਾ ਆਇਆ ਸੀ ਸਰਬਜੀਤ ਸਿੰਘ, ਮੈਨੂੰ ਪਾਸਪੋਰਟ ਦੇ ਗਿਆ ਜੀ ਉੱਥੇ, ਸਾਡੇ ਚਾਰਾਂ ਦੇ ਟਿਕਟਾਂ ਦੇ ਗਿਆ ਜੀ ਤੇ ਕਹਿੰਦਾ ਵੀ ਤੁਹਾਨੂੰ ਹੁਣ ਦੁਬਈ ਉਤਰ ਕੇ ਬੰਦਾ ਮਿਲੂਗਾ ਇੱਕ, ਤੁਸੀਂ ਉਹਦੇ ਮੁਤਾਬਕ ਚੱਲਣਾ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਕਹਿਣ ਮੁਤਾਬਕ ਅਸੀਂ ਪਲੇਨ ਤੇ ਬੈਠ ਕੇ ਦੁਬਈ ਪਹੁੰਚ ਗਏ ਜੀ।
ਠੀਕ ਹੈ ਜੀ।
ਜਦੋਂ ਦੁਬਈ ਪਹੁੰਚ ਗਏ ਤੇ ਉਹ ਇਹਦੇ ਕਹਿਣ ਮੁਤਾਬਕ ਉਵੇਂ ਹੀ ਬੰਦਾ ਆ ਗਿਆ ਇੱਕ ਡਾਕਟਰ ਨਾਮ ਦਾ, ਡਾਕਟਰ ਹੀ ਕਹਿੰਦਾ ਹਰ ਇੱਕ ਨੂੰ, ਹੁਣ ਉਹਦਾ ਨਾਮ ਨਹੀਂ ਮੈਨੂੰ ਪਤਾ ਕੀ ਆ ਕੀ ਨਹੀਂ।
ਠੀਕ।
ਸਾਡੇ ਕੋਲ ਇੱਕ ਗੁਰਕਰਨ ਸਿੰਘ ਨਾਮ ਦੇ ਵਿਅਕਤੀ ਨੇ ਇੱਕ ਕੰਪਲੇਂਟ ਦਿੱਤੀ ਸੀ, ਜਿਸ ਦੀ ਇਨਕੁਆਇਰੀ ਕੀਤੀ ਗਈ। ਇਨਕੁਆਇਰੀ ਕਰਨ ਤੇ ਪਾਇਆ ਗਿਆ ਕਿ ਉਹਦਾ ਜਿਹੜਾ ਦੋਸਤ ਸੀ ਆਕਾਸ਼ਵੀਰ, ਜੋ ਕਿ ਮੋਗੇ ਦਾ ਰਹਿਣ ਵਾਲਾ ਹੈ, ਉਹ ਇੱਕ ਜਿਹੜੇ ਫਰਾਡ ਟਰੈਵਲ ਏਜੰਟ ਨੇ ਉਹਨਾਂ ਦੇ ਨੈਟਵਰਕ ਦੇ ਵਿੱਚ ਫਸ ਗਿਆ ਤੇ ਉਹਨੇ ਆਪਦੀ ਪੂਰੀ ਫੈਮਿਲੀ ਲਈ USA ਦਾ ਵੀਜ਼ਾ ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਉਹਨੂੰ ਪ੍ਰੋਮਿਸ ਕੀਤਾ ਕਿ ਅਸੀਂ ਤੈਨੂੰ ਉੱਥੇ ਵਰਕ ਪਰਮਿਟ ਦਵਾ ਕੇ ਅਸੀਂ ਪੱਕੇ ਕਰਾਂਗੇ। ਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਉਹਦੀ 90 ਲੱਖ ਵਿੱਚ ਗੱਲ ਹੋਈ, ਬਾਅਦ ਵਿੱਚ ਉਹਨੂੰ ਪ੍ਰੈਸ਼ਰਾਈਜ਼ ਕਰਨ ਲੱਗ ਗਏ ਤੇ ਉਸ ਤੋਂ 50 ਲੱਖ ਹੋਰ ਡਿਮਾਂਡ ਕੀਤਾ, ਜਿਸ ਤੇ ਉਹਨੇ 1 ਕਰੋੜ 40 ਲੱਖ ਰੁਪਈਆ ਇਹਨਾਂ ਨੂੰ ਦਿੱਤਾ। ਦੇਣ ਤੋਂ ਬਾਅਦ ਵੀ ਜਦੋਂ ਉਹ America ਪਹੁੰਚ ਗਏ, ਕਈ ਔਖੇ ਰਸਤਿਆਂ ਤੋਂ, ਕਦੇ ਸਪੇਨ ਤੋਂ, ਕਦੇ ਮੈਕਸੀਕੋ ਦੇ ਬਾਰਡਰਾਂ ਤੋਂ, ਤਾਂ ਉਹ ਜਦੋਂ ਹੈ ਹੀ ਇਲੀਗਲ ਸੀ ਤਾਂ ਗਵਰਨਮੈਂਟ ਨੇ ਉੱਥੇ ਦੀ ਨੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ। ਜਿਸ ਸੰਬੰਧੀ ਇਹਨੇ ਵਾਪਸ ਆ ਕੇ ਉਹਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਕੋਈ ਤਸੱਲੀ ਬਖਸ਼ ਉਹਨੂੰ ਜਵਾਬ ਨਹੀਂ ਦਿੱਤਾ, ਤਾਂ ਉਹਨੇ ਪੁਲਿਸ ਕੋਲ ਆਪਦੀ ਫਰਿਆਦ ਰੱਖੀ ਤਾਂ ਮਾਨਯੋਗ ਸੀਪੀ ਸਾਹਿਬ ਵੱਲੋਂ ਮੁਕੱਦਮਾ ਦਰਜ ਕਰਨ ਦੀ ਹਦਾਇਤ ਕੀਤੀ ਗਈ, ਜਿਸ ਤੇ ਉਹਦੇ ਖਿਲਾਫ 406, 420, 506 IPC ਅਤੇ 13 Punjab Prevention of Human Smuggling Act ਥਾਣਾ ਮਾਡਲ ਟਾਊਨ ਵਿਖੇ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜਾਰੀ ਹੈ, ਜਿਸ ਵਿੱਚ ਅਸੀਂ ਇੱਕ ਦੋਸ਼ੀ ਸਰਬਜੀਤ ਸਿੰਘ, ਜੋ ਕਿ ਨਡਾਲਾ ਕਪੂਰਥਲਾ ਦਾ ਰਹਿਣ ਵਾਲਾ ਹੈ, ਉਹਨੂੰ ਅਸੀਂ ਅਰੈਸਟ ਕਰਨ ਵਿੱਚ ਕਾਮਯਾਬ ਹੋਏ ਹਾਂ ਤੇ ਅੱਜ ਉਹਦਾ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਸਰਬਜੀਤ ਕੌਣ ਹੈ ਸਰ?
ਕਿਹਾ ਜਾ ਰਿਹਾ ਕਿ ਇਹ
ਇਹ ਮਤਲਬ ਟਰੈਵਲ ਏਜੰਟ ਹੈ ਜਾਂ ਉਹਦਾ ਸਾਥੀ ਹੈ?
ਜਿਹੜਾ ਦਲਜੀਤ ਸਿੰਘ ਡੌਨ ਤੇ ਸਰਬਜੀਤ, ਇਹ ਦੋਨੋਂ ਸਗੇ ਭਰਾ ਨੇ ਤੇ ਉਹਦੇ ਤੇ ਦੋਨਾਂ ਨੇ ਇਕੱਠੇ ਰਲ ਕੇ ਫਰਾਡ ਕੀਤਾ ਹੈ।
ਦੱਸਿਆ ਜਾ ਰਿਹਾ ਹੈ ਕੋਈ ਪੁਲਿਸ ਮੁਲਾਜ਼ਮ
ਪੁਲਿਸ ਮੁਲਾਜ਼ਮ ਜਿਹੜਾ ਹੈ।
ਜੀ ਹਾਂ, ਇਹ ਜਿਹੜਾ ਸਰਬਜੀਤ ਹੈ, ਇਹ ਕਪੂਰਥਲਾ ਪੁਲਿਸ ਦੇ ਵਿੱਚ ਪੋਸਟਡ ਹੈ ਅਤੇ ਪੁਲਿਸ ਲਾਈਨ ਵਿੱਚ ASI ਹੈ।
ਅੱਛਾ ਸਰ, ਇੱਕ ਹੋਰ ਜਿਹੜਾ ਇਹਨਾਂ ਦੀ ਡੀਲ ਕਿੰਨੇ ਚ ਹੋਈ ਸੀਗੀ, ਬਾਅਦ ਚ ਕਿੰਨੇ ਪੈਸੇ ਮੰਗੇ ਗਏ?
ਇਹਦੇ ਦੱਸਣ ਮੁਤਾਬਕ ਕੰਪਲੇਨੈਂਟ ਦੇ 90 ਲੱਖ ਵਿੱਚ ਡੀਲ ਹੋਈ ਸੀ, ਬਾਅਦ ਵਿੱਚ ਉਹਦੇ ਤੋਂ 1 ਕਰੋੜ 40 ਲੱਖ ਬਲੈਕਮੇਲ ਕਰਕੇ, ਪ੍ਰੈਸ਼ਰਾਈਜ਼ ਕਰਕੇ ਉਹਦੇ ਤੋਂ ਹੋਰ ਵਸੂਲ ਕੀਤਾ ਗਿਆ।
ਕਿਹਾ ਜਾ ਰਿਹਾ ਕਿ ਹਜੇ ਵੀ ਉਹਨੂੰ ਧਮਕੀਆਂ ਮਿਲ ਰਹੀਆਂ ਜੀ, ਉਹ ਕਹਿੰਦੇ ਵੀ ਹਾਲੇ ਵੀ ਪੂਰੀ ਤਰ੍ਹਾਂ ਜਿਹੜੇ ਡਰ ਆ।
ਨਹੀਂ, ਇਹਦੇ ਸੰਬੰਧੀ ਹਲੇ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਇਹ ਹੈ ਕਿ ਜਿਹੜਾ ਦੋਸ਼ੀ, ਤਿੰਨ ਦੋਸ਼ੀ ਨੇ, ਇਹਦੇ ਵਿੱਚ ਇੱਕ ਦੋਸ਼ੀ ਅਰੈਸਟ ਹੋ ਚੁੱਕਿਆ ਹੈ, ਦੂਜੇ ਨੂੰ ਵੀ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।
ਤੇ ਸਰ, ਕਿੰਨਾ ਕੁ ਚਿਰ ਪੁਰਾਣਾ ਮਾਮਲਾ ਹੈ ਜਿਹੜਾ ਹੈ?
ਇਹ 2023 ਦਾ ਮਾਮਲਾ ਹੈ।
ਤੇ ਹੁਣ ਸਰ ਤੁਹਾਡੇ ਧਿਆਨ ਚ ਆਇਆ?
ਹਾਂਜੀ, ਇਹ ਹੁਣ ਸਾਡੇ ਧਿਆਨ ਚ ਆਇਆ ਸੀ, ਇਹਨੇ ਕੰਪਲੇਂਟ ਮੂਵ ਕੀਤੀ, ਜਿਸ ਦੀ ਬਿਲਕੁਲ ਫੇਅਰ ਇਨਕੁਆਇਰੀ ਕੀਤੀ।